ਗੁਰੂ ਘਰ ਦੀ ਸੇਵਾ ਦੇ ਆਉਂਦੇ ਹੋਏ ਸਾਰੇ ਸੰਗਤਾਂ ਨੇ ਅੱਜ ਮੈਨੂੰ ਇਸ ਘਰ ਦੀ ਖੁਸ਼ੀ ਖਾਈ ਹੈ। ਸਾਧ ਸੰਗਤ ਜੀ, ਜਿਹੜੀ ਸੰਗਤ ਆਈ ਹੈ, ਮੈਂ ਸਾਰੇ ਸੰਗਤਾਂ ਦਾ ਧੰਨਵਾਦ।
ਬਾਬਾ ਜੀ, ਕਿੰਨਾ ਸਮਾਂ ਤੁਸੀਂ ਇੱਥੇ ਦੇਹ ਕਲਾਂ 'ਚ ਡਿਊਟੀ ਕੀਤੀ ਹੈ ਜੀ?
ਪੈਂਤੀ ਸਾਲ। ਇਹ ਸਾਰਾ ਮਕਾਨ ਜੋ ਬਣਾਇਆ ਜੀ, ਇਹ ਜਗ੍ਹਾ ਮੇਰੀ ਲਈ ਹੋਈ ਸੀ। ਆਪਣੇ ਪ੍ਰਧਾਨ ਸਾਹਿਬ, ਬਾਹਰਲੇ ਜੋ ਸੰਯੋਗ ਹਨ, ਉਹ ਸਾਰੇ ਇਹਨਾਂ ਨੇ, ਸਾਰੇ ਨਗਰ ਨੇ ਰਲ ਕੇ ਸੇਵਾ ਕੀਤੀ ਹੈ ਸਾਧ ਸੰਗਤ ਜੀ।
ਠੀਕ ਹੈ।
ਹਾਂ,
ਬੱਚੇ ਬੱਚੇ ਕਿੰਨੇ ਨੇ ਜੀ?
ਬੇਟੀਆਂ ਤਿੰਨ ਵਿਆਹੀ ਜੀ।
ਅੱਛਾ ਜੀ।
ਹਾਂਜੀ, ਬੱਚੇ ਸਾਰੇ
ਬੇਟਾ ਬਾਬਾ ਜੀ ਕੋਈ ਨਹੀਂ ਹੈਗਾ ਬੇਟਾ?
ਹਾਂਜੀ।
ਅੱਛਾ, ਤਿੰਨ ਬੇਟੀਆਂ ਵਿਆਹਤੀਆਂ ਜੀ?
ਹਾਂਜੀ, ਵਿਆਹਤੀਆਂ ਜੀ, ਸਾਰੇ ਨਗਰ ਨੇ ਵਿਆਹੀਆਂ ਨੇ।
ਅੱਛਾ ਜੀ।
ਸਾਰੇ ਨਗਰ ਨੇ ਸਭ ਕੁਛ ਕੀਤਾ ਬੇਟੀਆਂ।
ਕਰੀ ਜਦੋਂ ਬਾਬਾ ਜੀ ਨੇ ਕਿਹਾ ਵੀ ਜਵਾਬ ਦੇ ਤੇ ਵੀ ਹੁਣ ਸਰੀਰ ਸਾਥ ਨਹੀਂ ਦਿੰਦਾ, ਤਾਂ ਉਸ ਤੋਂ ਬਾਅਦ ਕਿਵੇਂ ਮਨ 'ਚ ਕਿਵੇਂ ਆਈ ਗੱਲਬਾਤ?
ਅਸੀਂ ਜੀ ਫਿਰ ਐਨ ਆਰ ਆਈ ਨਾਲ ਸਲਾਹ ਕੀਤੀ ਜੀ। ਉਹਨਾਂ ਦੇ ਦਿਲ 'ਚ ਪਹਿਲਾਂ ਹੀ ਸੀ ਵੀ ਆਪਾਂ ਨੂੰ ਰਿ- ਬਾਬਾ ਜੀ ਨੂੰ ਰਿਟਾਇਰਮੈਂਟ 'ਤੇ ਕੋਈ ਵੱਡਾ ਤੋਹਫਾ ਦਈਏ, ਤੇ ਫਿਰ ਉਹ ਸਲਾਹ ਕੀਤੀ ਵੀ ਬਾਬਾ ਜੀ ਦਾ ਘਰ ਪੁਰਾਣਾ ਵੀ ਇਹਨਾਂ ਨੂੰ ਇੱਕ ਵਧੀਆ ਘਰ ਬਣਾ ਕੇ ਦਈਏ। ਆ ਸਾਡੇ ਅਮਰੀਕ ਜੀ ਨੇ ਜੀ, ਆਹ ਤਕਰੀਬਨ ਇੱਥੇ ਹੀ ਰਹਿੰਦੇ ਰਹੇ ਨੇ ਉਦੋਂ ਘਰ ਜਦੋਂ ਬਣਦਾ ਸੀਗਾ ਜੀ। ਆਹ ਸਾਡੇ ਸਰਪੰਚ ਨੇ ਜਿਹੜੇ, ਇਹਨਾਂ ਨੂੰ ਅਸੀਂ ਠੇਕਾ ਦਿੱਤਾ ਸੀ, ਕਿਉਂਕਿ ਆਹ ਆਪਣੇ ਰਾਜਗੀਰੀ ਦਾ ਜਿਹੜਾ ਠੇਕੇਦਾਰੀ ਕਰਦੇ ਨੇ।
ਅੱਛਾ, ਠੇਕੇਦਾਰੀ ਦਾ ਕੰਮ ਕਰਦੇ ਹੋ ਸਰਪੰਚ ਸਾਹਿਬ?
ਹਾਂਜੀ ਹਾਂਜੀ ਸਰ, ਮੈਂ ਪਹਿਲਾਂ ਤੋਂ ਹੀ ਠੇਕੇਦਾਰੀ ਦਾ ਕੰਮ ਕਰਦਾ ਸੀ।
ਠੀਕ ਹੈ।
ਹਾਂਜੀ ਸਰ।
ਚਲੋ ਵੀ ਪ੍ਰਧਾਨ ਜੀ ਨੇ ਦੱਸੀ ਇਹ ਗੱਲ ਵੀ ਤੁਸੀਂ ਫਿਰ ਬਣਾਇਆ ਪੂਰੀ ਰੀਝ ਨਾਲ ਬਣਾਇਆ।
ਹਾਂ, ਮੈਂ ਬਹੁਤ ਪੂਰੀ ਰੀਝ ਨਾਲ ਬਣਾਇਆ, ਆਪਦੇ ਹੱਥੀਂ ਬਣਾਇਆ ਬਾਬਾ ਜੀ ਦਾ ਮਕਾਨ ਜੀ।
ਮਤਲਬ ਸਾਡੇ ਮਨ ਨੂੰ ਬਹੁਤ ਸੁੱਖ ਸ਼ਾਂਤੀ ਹੈ ਜੀ ਵੀ ਅਸੀਂ ਕੋਈ ਨੇਕ ਕੰਮ ਕਰਿਆ।
ਪੈਂਤੀ ਸਾਲ ਤੋਂ ਸਾਡੇ ਕਰ ਰਹੇ ਨੇ ਸੇਵਾ ਜੀ ਉਰੇ, ਆਪਦੇ ਪਰਿਵਾਰ ਵਾਂਗੂ ਰਹਿ ਰਹੇ ਨੇ।
ਮੇਰੀ ਦੇਖ ਰੇਖ ਦੀ ਡਿਊਟੀ ਸੀ ਇੱਥੇ, ਤੇ ਜਿੰਨਾ ਚਿਰ ਮਕਾਨ ਨਹੀਂ ਬਣਿਆ ਮੈਂ ਇੱਥੇ ਹੀ ਰਿਹਾ ਹੁਣ।
Punjabi lok channel ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ ਜ਼ਿਲ੍ਹਾ ਸੰਗਰੂਰ ਦੇ ਪਿੰਡ ਦੇਹ ਕਲਾਂ 'ਚ ਮੌਜੂਦ ਹਾਂ, ਜਿੱਥੇ ਪਿੰਡ ਵਾਸੀਆਂ ਨੇ ਇੱਕ ਸ਼ਲਾਘਾਯੋਗ ਉਪਰਾਲਾ ਕੀਤਾ ਕਿ ਪਿੰਡ ਦੇ ਗ੍ਰੰਥੀ ਸਿੰਘ ਜਦੋਂ ਓਵਰੇਜ ਹੋ ਗਏ, ਉਹਨਾਂ ਦੀ ਰਿਟਾਇਰਮੈਂਟ ਕੀਤੀ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਪਿੰਡ ਦੇ ਵਿੱਚ ਘਰ ਬਣਾ ਕੇ ਦਿੱਤਾ, ਜੋ ਲੱਖਾਂ ਰੁਪਏ ਦੇ ਵਿੱਚ ਘਰ ਬਣਾ ਕੇ ਦਿੱਤਾ ਅਤੇ ਪੂਰਾ ਸਤਿਕਾਰ ਦਿੱਤਾ, ਜਾਣੀ ਕਿ ਗੁਰਦੁਆਰਾ ਸਾਹਿਬ ਜੀ ਦੇ ਗ੍ਰੰਥੀ ਨੂੰ। ਸੋ ਲਗਾਤਾਰ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ। ਅਸੀਂ ਦੇਹ ਕਲਾਂ ਪਿੰਡ ਦੇ ਵਿੱਚ ਪਹੁੰਚੇ ਹੋਏ ਹਾਂ, ਤਸਵੀਰਾਂ ਦਿਖਾਉਂਦੇ ਹਾਂ ਕਿ ਪਿੰਡ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ, ਮੀਤ ਪ੍ਰਧਾਨ, ਹੋਰ ਆਗੂ ਅਤੇ ਪਿੰਡ ਦੀ ਪੰਚਾਇਤ ਸਰਪੰਚ ਉਹ ਵੀ ਮੌਜੂਦ ਨੇ। ਗੱਲਬਾਤ ਵੀ ਕਰਾਂਗੇ ਅਤੇ ਘਰ ਦੀਆਂ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ।
ਕਿ ਇਹ ਘਰ ਬਣਾ ਕੇ ਦਿੱਤਾ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ, ਜਿਨ੍ਹਾਂ ਨੇ ਦੱਸਿਆ ਇਹ ਵੀ ਜਾ ਰਿਹਾ ਕਿ ਤਕਰੀਬਨ ਪੈਂਤੀ ਸਾਲ ਸੇਵਾ ਕੀਤੀ ਇੱਥੇ, ਗ੍ਰੰਥੀ ਦੀ ਡਿਊਟੀ ਨਿਭਾਈ। ਸੋ ਗੱਲਬਾਤ ਵੀ ਕਰਾਂਗੇ, ਸਭ ਤੋਂ ਪਹਿਲਾਂ ਬਾਬਾ ਜੀ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਖਾਲਸੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਨਾਮ ਆ ਜੀ ਆਪਣਾ?
ਚੋਖਾ ਸਿੰਘ ਜੀ।
ਠੀਕ ਹੈ ਬਾਬਾ ਜੀ, ਕਿੰਨਾ ਸਮਾਂ ਤੁਸੀਂ ਇੱਥੇ ਦੇਹ ਕਲਾਂ 'ਚ ਡਿਊਟੀ ਕੀਤੀ ਹੈ ਜੀ?
ਪੈਂਤੀ ਸਾਲ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਤੇ ਹੁਣ ਤੁਹਾਡੀ ਉਮਰ ਕਿੰਨੀ ਕੁ ਹੋ ਗਈ ਜੀ?
ਅੱਸੀ ਸਾਲ।
ਠੀਕ ਹੈ, ਠੀਕ ਹੈ। ਤੇ ਪਿੰਡ ਤੁਹਾਡਾ ਕਿਹੜਾ ਬਾਬਾ ਜੀ?
ਥਰੇਸ।
ਅੱਛਾ ਜੀ, ਕਿੱਥੇ ਆ ਜੀ ਥਲੇਸ ਪਿੰਡ? ਨੇੜੇ ਹੀ ਆ?
ਨਾਲ ਹੀ ਆ ਜੀ, ਦੋ ਕੁ ਕਿਲੋਮੀਟਰ ਦੀ ਆ।
ਠੀਕ ਹੈ।
ਹਾਂਜੀ।
ਅੱਛਾ, ਤੁਸੀਂ ਪੈਂਤੀ ਸਾਲ ਤੋਂ ਇੱਥੇ ਹੀ ਰਹਿ ਰਹੇ ਸੀ ਇਹ ਪਿੰਡ 'ਚ?
ਹਾਂਜੀ, ਇੱਥੇ ਸਾਰੇ।
ਠੀਕ ਹੈ। ਤੇ ਕਿੰਨੇ ਪਰਿਵਾਰ 'ਚ ਕਿੰਨੇ ਮੈਂਬਰ ਨੇ ਤੁਹਾਡੇ?
ਇੱਥੇ ਅਸੀਂ ਹੁਣ ਤਾਂ ਤਿੰਨ ਮੈਂਬਰ ਹਾਂ।
ਠੀਕ ਹੈ ਜੀ। ਬੱਚੇ ਬੱਚੇ ਕਿੰਨੇ ਨੇ ਜੀ ਆਪਣੇ?
ਬੇਟੀਆਂ ਤਿੰਨੇ ਵਿਆਹੀਆਂ ਜੀ।
ਅੱਛਾ ਜੀ।
ਹਾਂਜੀ, ਬੱਚੇ ਸਾਰੇ।
ਬੇਟਾ ਬਾਬਾ ਜੀ ਕੋਈ ਨਹੀਂ ਹੈਗਾ ਬੇਟਾ?
ਹਾਂਜੀ।
ਅੱਛਾ, ਤਿੰਨ ਬੇਟੀਆਂ ਵਿਆਹਤੀਆਂ ਜੀ?
ਹਾਂਜੀ, ਵਿਆਹੀਆਂ ਜੀ, ਸਾਰੇ ਨਗਰ ਨੇ ਵਿਆਹੀਆਂ ਨੇ।
ਅੱਛਾ ਜੀ।
ਸਾਰੇ ਨਗਰ ਨੇ ਸਭ ਕੁਛ ਕੀਤਾ ਬੇਟੀਆਂ ਦਾ।
ਠੀਕ ਹੈ ਜੀ। ਅੱਛਾ, ਉਹ ਵੀ ਗੁਰਦੁਆਰਾ ਸਾਹਿਬ ਦੀ ਕਮੇਟੀ ਜਾਂ ਜਿਹੜੇ ਪਿੰਡ ਵਾਸੀ ਨੇ ਸਹਿਯੋਗ ਨਾਲ ਕੀਤਾ ਉਹਨਾਂ ਨੇ ਸਾਰਾ ਵਿਆਹ?
ਪੰਚਾਂ ਸਰਪੰਚਾਂ ਨੇ, ਆਪਣੇ ਪ੍ਰਧਾਨ ਸਾਹਿਬ, ਸਾਰੀ ਸੰਗਤ ਪਿੰਡ ਨੇ ਰਲ ਕੇ ਵਿਆਹੀ, ਬੱਚੇ ਵਿਆਹੀਆਂ ਨੇ।
ਠੀਕ ਹੈ ਜੀ।
ਹਾਂਜੀ। ਮੈਂ
ਤੇ ਹੁਣ ਉਸ ਤੋਂ ਬਾਅਦ ਬਾਬਾ ਜੀ ਮਕਾਨ ਵੀ ਸਾਰਾ ਸਹਿਯੋਗ ਨਾਲ ਬਣਾਇਆ ਗਿਆ ਹੈ?
ਇਹ ਸਾਰਾ ਮਕਾਨ ਜੋ ਬਣਾਇਆ ਜੀ, ਇਹ ਜਗ੍ਹਾ ਮੇਰੀ ਲਈ ਹੋਈ ਸੀ
ਜੀ।
ਆਪਣੇ ਪ੍ਰਧਾਨ ਸਾਹਿਬ ਬਾਹਰਲੇ ਜੋ ਸੰਯੋਗ ਹਨ, ਉਹ ਸਾਰੇ ਇਹਨਾਂ ਨੇ, ਸਾਰੇ ਨਗਰ ਨੇ ਰਲ ਕੇ ਸੇਵਾ ਕੀਤੀ ਹੈ ਸਾਧ ਸੰਗਤ ਜੀ।
ਠੀਕ ਹੈ।
ਹਾਂ।
ਠੀਕ ਹੈ, ਠੀਕ ਹੈ। ਅਸੀਂ ਦੇਖ ਰਹੇ ਸੀ ਬਾਬਾ ਜੀ, ਤੁਹਾਡੇ ਘਰ ਵਾਲੀ ਨੇ ਜਿਹੜੇ, ਉਹਨਾਂ ਦੀ ਨਿਗਾਹ ਵੀ ਨਹੀਂ ਹੈਗੀ, ਨਿਗਾਹ ਪਹਿਲਾਂ ਤੋਂ ਹੀ ਗਈ ਹੋਈ ਹੈ?
ਪਹਿਲਾਂ ਤੋਂ ਹੀ ਹੈਗੀ, ਪਹਿਲਾਂ ਤੋਂ ਹੀ ਹੈ ਜੀ।
ਅੱਛਾ।
ਹਾਂਜੀ।
ਠੀਕ ਹੈ ਜੀ।
ਉਹਨਾਂ ਦਾ ਬਹੁਤ ਇਲਾਜ ਕਰਾਇਆ ਤੇ ਨਹੀਂ ਨਹੀਂ ਬਣੀ ਨਹੀਂ, ਇਸ ਤਰ੍ਹਾਂ ਹੀ ਰਹਿ ਰਹੇ ਨੇ ਉਹ।
ਠੀਕ ਹੈ।
ਸਭ ਕੁਛ ਕਰਦੇ ਨੇ, ਪ੍ਰਸਾਦਾ ਪਾਣੀ ਸਭ ਬਣਾਉਂਦੇ ਨੇ, ਜਾਂ ਜਾਂਦਾ ਸਭ ਬਣਾ ਲੈਂਦੇ।
ਠੀਕ ਹੈ।
ਹਾਂਜੀ।
ਬਹੁਤ ਗੱਲਬਾਤ ਇਹ ਹੁੰਦੀ ਹੈ ਬਾਬਾ ਜੀ ਵੀ ਗੁਰਦੁਆਰਾ ਸਾਹਿਬ ਦੀ ਕਮੇਟੀ ਗ੍ਰੰਥੀ ਸਿੰਘਾਂ ਦਾ ਸਤਿਕਾਰ ਨਹੀਂ ਕਰਦੀ ਜੀ, ਕਿਉਂਕਿ ਸਾਰੇ ਤਰ੍ਹਾਂ ਦੀਆਂ ਕਮੇਟੀਆਂ ਹੁੰਦੀਆਂ ਨੇ। ਇੱਥੇ ਦੀ ਕਮੇਟੀ ਨੂੰ ਤੁਸੀਂ ਕਿਵੇਂ ਦੇਖਦੇ ਹੋ? ਜਿਵੇਂ ਕਿੰਨੇ ਉਪਰਾਲੇ, ਪਹਿਲਾਂ ਬੇਟੀਆਂ ਦੇ ਵਿਆਹ ਕੀਤੇ, ਹੁਣ ਤੁਹਾਨੂੰ ਘਰ ਬਣਾ ਕੇ ਦਿੱਤਾ, ਕਿ ਵਾਹਿਗੁਰੂ ਦੀ ਕਿਰਪਾ ਜੀ ਬਹੁਤ ਵੱਡੀ।
ਇਹ ਜੀ ਵਾਹਿਗੁਰੂ ਦੀ ਕਿਰਪਾ ਹੈ, ਇਮਾਨਦਾਰੀ ਨਾਲ ਆਪਾਂ ਨੇ ਕੰਮ ਕੀਤਾ ਗੁਰੂ ਘਰ ਦਾ
ਜੀ।
ਜਿਹੜੇ ਸਾਡੇ ਪ੍ਰਧਾਨ ਸਾਹਿਬ ਨੇ, ਮੈਨੂੰ ਤਾਂ ਪੈਂਤੀ ਸਾਲ ਹੋਏ, ਇਹਨਾਂ ਨੂੰ ਬੱਤੀ ਤੇਤੀ ਸਾਲ ਹੋ ਗਏ ਪ੍ਰਧਾਨਗੀ ਕਰਦਿਆਂ ਨੂੰ।
ਠੀਕ ਹੈ ਜੀ।
ਗੁਰੂ ਘਰ ਦੀ ਸੇਵਾ ਕਰਦਿਆਂ ਨੂੰ। ਆਹ ਮਾਲਵਿੰਦਰ ਜੀ ਖੜ੍ਹੇ ਨੇ, ਸਰਪੰਚ ਸਾਹਿਬ ਖੜ੍ਹੇ ਨੇ, ਸਾਡੇ ਅਮਰੀਕ ਸਿੰਘ ਜੀ ਖੜ੍ਹੇ ਨੇ, ਆਪਣੇ ਬਾਡੀ ਸੀ ਸ਼ਰਮਾ ਜੀ ਵੀ ਖੜ੍ਹੇ ਨੇ। ਇਹ ਸਾਰੇ ਸੰਗਤ ਦੇ ਸਹਿਯੋਗ ਨਾਲ ਸੇਵਾ ਹੋਈ ਹੈ ਸਾਧ ਸੰਗਤ ਜੀ। ਹਾਂ, ਕਿਉਂ ਜੋ ਇਮਾਨਦਾਰੀ ਮਹਾਰਾਜ ਨੇ ਕੀ ਮੈਨੂੰ ਬਖਸ਼ੀ, ਅਸੀਂ ਸੇਵਾ ਕਰੀ ਹੈ।
ਠੀਕ ਹੈ।
ਉਸ ਨਾਲ ਜੋ ਮੈਨੂੰ ਮਿਲਿਆ ਉਹ ਸਰ ਗੁਰੂ ਘਰ ਬੰਦੇ ਵਾਲੇ ਹੈ, ਸਾਰੇ ਨਗਰ ਵੱਲੋਂ ਮੈਨੂੰ ਸੇਵਾ ਮਿਲੀ ਹੈ।
ਠੀਕ ਹੈ, ਠੀਕ ਹੈ।
ਹਾਂ, ਉਹ ਸੇਵਾ ਨਾਲ ਆਈ ਹੈ, ਉਹ ਸੇਵਾ ਦਾ ਫਲ ਮੈਨੂੰ ਸਾਰੀ ਸੰਗਤ ਨੇ ਦਿੱਤਾ ਹੈ।
ਠੀਕ ਹੈ।
ਹਾਂ,
ਯਾਨੀ ਕਿ ਹੁਣ ਤੁਹਾਨੂੰ ਵੀ ਖੁਸ਼ੀ ਮਹਿਸੂਸ ਹੋ ਰਹੀ ਹੋਊਗੀ ਵੀ ਜਿਵੇਂ ਤੁਸੀਂ ਤਨ ਮਨ ਨਾਲ ਸੇਵਾ ਕਰੀ ਆ, ਪੂਰੀ ਗ੍ਰੰਥੀ ਸਿੰਘ ਦੀ ਡਿਊਟੀ ਪੂਰੀ ਨਿਭਾਈ ਆ, ਦੇਖ ਲਓ ਕਿੰਨੇ ਸਾਲ, ਤੇ ਹੁਣ ਜੋ ਕੁਛ ਕੀਤਾ ਪਿੰਡ ਵਾਸੀਆਂ ਨੇ, ਪਿੰਡ ਦੀ ਗ੍ਰਾਮ ਪੰਚਾਇਤ ਨੇ ਜਾਂ ਪਿੰਡ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਬਹੁਤ ਖੁਸ਼ੀ ਮਿਲ ਰਹੀ।
ਬਹੁਤ ਜ਼ਿਆਦਾ ਮੈਨੂੰ ਇਹਨੂੰ ਹੱਦ ਤੋਂ ਖੁਸ਼ੀ ਵੱਧ ਹੈ। ਮੇਰਾ ਸਹਿਯੋਗ ਸਾਰੇ ਸੰਗਤ ਨੇ ਦਿੱਤਾ ਹੈ, ਕਿਉਂ ਪ੍ਰਧਾਨ ਸਾਹਿਬ ਹੋ ਗਏ ਅਮਰਜੀਤ ਸਿੰਘ ਜੀ, ਅਮਰੀਤ ਸਿੰਘ ਮਾਲਵਿੰਦਰ ਜੀ ਨੰਬਰਦਾਰ, ਸਰਪੰਚ ਸਾਹਿਬ, ਸਾਰੇ ਜੋ ਬਾਹਰਲੇ ਆਪਣੇ ਡਿੰਪੀ ਜੀ, ਉਹਨਾਂ ਸਾ ਸਾਰਿਆਂ ਉਹ ਸਹਿਯੋਗ ਦਿੱਤਾ ਹੈ।
ਠੀਕ ਹੈ, ਠੀਕ ਹੈ,
ਹਾਂਜੀ, ਸਾਰੀ ਸੰਗਤ ਦੇ ਸਹਿਯੋਗ ਨਾਲ ਬਣਿਆ। ਮੈਂ ਬਹੁਤ ਖੁਸ਼ ਹਾਂ ਸੰਗਤ ਤੋਂ।
ਠੀਕ ਹੈ,
ਜੋ ਪਰਮਾਤਮਾ, ਮੈਂ ਕਹਿੰਦਾ ਵੀ ਜੇ ਮੈਨੂੰ ਹੁਣ ਵੀ ਰਾਜੀ ਕਰਦੇ, ਹੁਣ ਵੀ ਗੁਰੂ ਘਰ ਦੀ ਸੇਵਾ ਕਰਨ ਨੂੰ ਤਿਆਰ ਹਾਂ।
ਠੀਕ ਹੈ।
ਹਾਂਜੀ, ਕਿਉਂ ਹੁਣ ਮੈਂ
ਚਲੋ ਜਾਣੀ ਕਿ ਏਜ ਇਫੈਕਟ ਹੋ ਗਿਆ ਜੀ ਹੁਣ, ਜਾਣੀ ਕਿ ਜਿਵੇਂ ਕਹਿ ਦਈਏ ਵੀ ਉਮਰ ਨਾਲ ਲੱਤਾਂ ਵੀ ਜਵਾਬ ਦੇ ਗਈਆਂ, ਹੋਰ ਵੀ ਹੋ ਗਿਆ ਨਾ।
ਹਾਂ ਹਾਂਜੀ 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 ਉਹ ਮੈਨੂੰ ਕੋਈ ਉਹ ਦਿੱਕਤ ਨਹੀਂ ਹੈ।
ਠੀਕ ਹੈ,
ਕਿਉਂ ਮਹਾਰਾਜ ਦੀ ਕਿਰਪਾ ਨਾਲ ਹਜੇ ਵੀ ਸੇਵਾ ਹੋਈ ਹੈ। ਨਗਰ ਦਾ ਮੈਨੂੰ ਇੰਨਾ ਸਜਾ ਸਹਿਯੋਗ ਮਿਲਿਆ ਨਾ ਜਿੰਨਾ ਮੈਂ ਕਹਿ ਨਹੀਂ ਸਕਦਾ।
ਠੀਕ ਹੈ,
ਕਿਉਂ ਪੈਂਤੀ ਸਾਲ ਹੋ ਗਏ ਮੈਂ ਬਾਹਰ ਰਹਿੰਦਾ। ਬਾਬਾ ਜੀ ਮਾਲਵਿੰਦਰ ਜੀ ਖੜ੍ਹੇ ਨੇ, ਇਹ ਲੈ ਕੇ ਆਏ ਨੇ ਮੈਨੂੰ ਇੱਥੇ।
ਠੀਕ ਹੈ ਜੀ,
ਕਿਉਂ ਉਹ ਤੋਂ ਬਾਅਦ ਫਿਰ ਮੈਂ ਗਿਆ ਨਹੀਂ, ਇੱਥੇ ਹੀ ਰਿਹਾ।
ਠੀਕ ਹੈ ਜੀ।
ਹਾਂਜੀ,
ਜਾਣੀ ਕਿ ਇੱਕ ਪਰਿਵਾਰ ਵਾਂਗੂ ਰਹੋ ਤੁਸੀਂ ਇੱਥੇ ਪੂਰਾ, ਕਮੇਟੀ ਵੀ ਲਾਓ ਸਾਰੇ।
ਸਾਰਾ ਨਗਰ ਜਿਹੜਾ ਹੈ ਮੇਰਾ ਸਾਰਾ ਪਰਿਵਾਰ ਹੀ ਹੈ।
ਠੀਕ ਹੈ ਜੀ,
ਹਾਂਜੀ, ਕਿਉਂ ਮੇਰੀਆਂ ਬੱਚੀਆਂ ਭੈਣਾਂ ਜਿਹੜੀਆਂ ਮੇਰੇ ਤੋਂ, ਜਾਂ ਮੇਰੇ ਹਾਣੀ ਮੇਰੇ ਭੈਣਾਂ ਨੇ, ਜਿਹੜੇ ਮੇਰੇ ਤੋਂ ਛੋਟੀਆਂ ਨੇ ਉਹ ਮੇਰੀਆਂ ਬੱਚੀਆਂ ਨੇ।
ਠੀਕ ਹੈ ਜੀ,
ਕਿਉਂ ਸਾਰਾ ਸਹਿਯੋਗ ਜਿਹੜੇ ਮੇਰੇ ਭਾ ਵੀਰ ਨੇ, ਅਮਰੀਕ ਸਿੰਘ ਜੀ ਮੇਰੇ ਹਾਣੀ ਨੇ, ਇਹਨਾਂ ਅਸੀਂ ਪਹਿਲਾਂ ਇਕੱਠੇ ਹੀ ਰਹੇ ਹਾਂ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਬਿਲਕੁਲ ਜੀ। ਸੋ ਪਿੰਡ ਦੇ ਕਲਾਂ ਦੇ ਵਿੱਚ ਪਹੁੰਚੇ ਹੋਏ ਆ, ਜਿੱਥੇ ਬਾਬਾ ਜੀ ਨਾਲ ਵੀ ਗੱਲਬਾਤ ਕੀਤੀ ਆ, ਕਿਉਂਕਿ ਘਰ ਬਣਾ ਕੇ ਦਿੱਤਾ ਪਿੰਡ ਵਾਸੀਆਂ ਨੇ, ਪਿੰਡ ਦੀ ਗੁਰਦੁਆਰਾ ਸਾਹਿਬ ਕਮੇਟੀ ਨੇ, ਪਿੰਡ ਦੀ ਗ੍ਰਾਮ ਪੰਚਾਇਤੀ, ਜਾਣੀ ਕਿ ਪੂਰੇ ਸਹਿਯੋਗ ਨਾਲ ਬਣਾਇਆ ਤੇ ਸਾਰੇ ਪਤਵੰਤੇ ਸੱਜਣ ਨੇ ਸਾਡੇ ਨਾਲ ਮੌਜੂਦ ਨੇ। ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਅਮਰਜੀਤ ਸਿੰਘ ਸਾਡੇ ਨਾਲ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਬਹੁਤ ਵੱਡਾ ਉਪਰਾਲਾ, ਬਹੁਤ ਸ਼ਲਾਘਾਯੋਗ, ਕਿਉਂਕਿ ਜਦੋਂ ਅਸੀਂ ਵੀ ਇਸ ਗੱਲ ਸੁਣੀ ਵੀ ਬਹੁਤ ਵਧੀਆ ਜੀ, ਕਿੰਨਾ ਤਾਲਮੇਲ ਕਿਤੇ ਨਾ ਕਿਤੇ ਜਿਹੜਾ ਇਹ ਹੁਣ ਘਰ ਬਣਾਇਆ ਜੀ ਤੁਸੀਂ ਪੂਰੇ ਸਹਿਯੋਗ ਨਾਲ, ਕਿਸ ਤਰੀਕੇ ਨਾਲ ਬਣਾਇਆ ਇਹ?
ਹਾਂਜੀ, ਅਸੀਂ ਜੀ ਆਹ ਘਰ ਜਦੋਂ ਘਰ ਸੀਗਾ ਬਾਬਾ ਜੀ ਦਾ ਬਹੁਤ ਪੁਰਾਣਾ, ਇਹ ਜੇ ਇੱਕ ਦੋ ਛੋਟੇ ਛੋਟੇ ਕਮਰੇ ਸੀ, ਇੱਕ ਬਾਥਰੂਮ ਸੀ, ਹੈ ਨਾ ਜੀ।
ਜੀ
ਫਿਰ ਸਾਨੂੰ ਐਨ ਆਰ I ਭਰਾਵਾਂ ਨਾਲ ਗੱਲ ਹੋਈ, ਉਹ ਕਹਿੰਦੇ ਵੀ ਅਸੀਂ ਪੈਸੇ ਪੈਸੇ ਭੇਜਦੇ ਹਾਂ ਜੀ। ਉਹਨਾਂ ਨੇ ਫਿਰ ਸਾਨੂੰ ਪੈਸੇ ਭੇਜੇ, ਕਿਸੇ ਨੇ ਪੰਜਾਹ ਹਜ਼ਾਰ ਦਿੱਤਾ, ਕਿਸੇ ਨੇ ਲੱਖ ਦਿੱਤਾ, ਕਿਸੇ ਨੇ ਕਿੰਨਾ ਦਿੱਤਾ। ਅਸੀਂ ਉਹਨਾਂ ਨੇ ਪੈਸੇ ਸਾਨੂੰ ਭੇਜਿਆ।
ਠੀਕ ਹੈ ਜੀ,
ਤਕਰੀਬਨ ਹੁਣ ਤੱਕ ਚੌਦਾਂ ਲੱਖ ਦੇ ਕਰੀਬ ਇਸ ਘਰ 'ਤੇ ਲੱਗ ਚੁੱਕੇ ਆ ਜੀ।
ਠੀਕ ਹੈ।
ਜਿਹੜੀਆਂ ਹੁਣ ਜੋੜੀਆਂ ਦਰਵਾਜ਼ੇ ਤੁਸੀਂ ਦੇਖ ਰਹੇ ਹੋ, ਆਹ ਵੀ ਬਣਨੇ ਦਿੱਤੇ ਹੋਏ ਨੇ, ਆਹ ਵੀ ਬਣ ਜਾਣੇ ਨੇ ਥੋੜ੍ਹੇ ਦਿਨਾਂ 'ਚ।
ਬਿਲਕੁਲ, ਅਸੀਂ ਦੇਖ ਰਹੇ ਸੀ ਬਾਕੀ ਤਾਂ ਕੰਪਲੀਟ ਆ, ਪੇਂਟ ਵੀ ਕੰਪਲੀਟ ਹੋ ਗਿਆ ਤੇ ਬਾਕੀ ਆਹੀ ਰਹਿ ਗਿਆ ਇੱਕ ਜੋੜੀਆਂ ਦਾ ਲੱਕੜ ਦਾ ਕੰਮ ਰਹਿ ਗਿਆ।
ਉਹ ਲੱਕੜ ਦਾ ਬਣਨਾ ਦਿੱਤਾ ਹੈ ਜੀ, ਉਹ ਦਸ ਦਿਨਾਂ ਦੇ ਵਿੱਚ ਤਕਰੀਬਨ ਲੱਗ ਜੂਗਾ ਜੀ।
ਠੀਕ ਹੈ,
ਅਤੇ ਸਭ ਬਹੁਤ ਜ਼ਿਆਦਾ ਇਹਨਾਂ ਦਾ ਸਹਿਯੋਗ, ਇਹਨਾਂ ਨੇ ਸੇਵਾ ਬਹੁਤ ਬੱਤੀ ਆਪਣੇ ਪੈਂਤੀ ਸਾਲ ਇਹਨਾਂ ਨੇ ਸੇਵਾ ਕੀਤੀ ਹੈ ਸਾਡੇ ਗੁਰੂ ਘਰ ਦੀ।
ਠੀਕ ਹੈ ਜੀ।
ਅਤੇ ਬੜੇ ਇਹਨਾਂ ਦੇ ਬੇਟੀਆਂ ਦੇ ਵਿਆਹ ਹੋਏ ਜੀ ਪਹਿਲਾਂ, ਛੋਟੀਆਂ ਬੇਟੀਆਂ ਪਿੰਡ ਵਾਲਿਆਂ ਨੇ, ਨਗਰ ਵਾਲਿਆਂ ਨੇ ਸਾਰੇ ਰਲ ਕੇ ਬੇਟੀਆਂ ਦੇ ਵਿਆਹ ਕੀਤੇ ਨੇ।
ਠੀਕ ਹੈ।
ਹਾਂਜੀ,
ਇਹ ਤਾਂ ਇੱਕ ਪਰਿਵਾਰ ਵਾਂਗ ਹੋਇਆ ਪ੍ਰਧਾਨ ਜੀ, ਇੱਕ ਪਰਿਵਾਰ ਵਾਂਗੂ ਰਹੇ ਹੋ ਤੁਸੀਂ ਹੁਣ ਤੱਕ?
ਹਾਂ, ਪਰਿਵਾਰ ਵਾਂਗੂ ਜੀ, ਅਸੀਂ ਨਾ ਪਰਿਵਾਰ ਵਾਂਗੂ ਰਹੇ ਹਾਂ ਜੀ ਸਾਰਾ। ਪਹਿਲਾਂ ਇਹਨਾਂ ਨੂੰ ਅਸੀਂ ਪਿੰਡ 'ਚ ਵੀ ਘਰ ਲੈ ਕੇ ਦਿੱਤਾ ਹੋਇਆ ਸੀ ਇੱਕ ਉੱਦਾਂ ਰਹਿਣ ਵਾਸਤੇ, ਫਿਰ ਇਹਨਾਂ ਨੂੰ ਇੱਥੇ ਜਗ੍ਹਾ ਲੈ ਲਈ ਇਹਨਾਂ ਨੇ, ਉੱਥੇ ਰਹਿਣ ਲੱਗ ਗਏ ਆਪਦੀ ਜਗ੍ਹਾ 'ਚ ਇੱਥੇ। ਚਲੋ ਹੁਣ ਪਿੰਡ ਵਾਲਿਆਂ ਨੇ ਸੋਚਿਆ, ਨਗਰ ਸਾਡੇ ਜਿਹੜੇ ਐਨ ਆਰ ਆਈ ਭਰਾ ਨੇ, ਇੱਕ ਡਿੰਪੀ ਜੀ ਆ ਮੂਹਰੇ, ਉਹ ਲੱਗੇ ਹੋਏ ਸੀ ਜ਼ਿਆਦੇ, ਉਹ ਹੁਣੀ ਗਏ ਨੇ ਹਫ਼ਤਾ ਕੁ ਪਹਿਲਾਂ।
ਠੀਕ ਹੈ ਜੀ। ਅੱਛਾ ਜੀ।
ਅਤੇ ਮੇਨ ਸਾ ਹੈਗੇ ਉਹੀ ਨੇ ਜ਼ਿਆਦੇ, ਸਾਰੇ ਪੈਸੇ ਪੂਸੇ ਜਿਹੜੇ ਇਕੱਠੇ ਕਰਦੇ ਨੇ ਡਿੰਪੀ ਜੀ ਵੀ ਕਰਦੇ ਨੇ।
ਠੀਕ ਹੈ। ਓਕੇ।
ਹਾਂ, ਉਹਨਾਂ ਨੇ ਸਹਿਯੋਗ ਨੇ ਬਹੁਤ ਦਿੱਤਾ। ਹੁਣ ਪਿੱਛੇ ਜੇ ਹੁਣ ਕੈਨੇਡਾ ਰਹਿੰਦੇ ਨੇ ਉਹ, ਜ਼ਿਆਦਾ ਕੈਨੇਡਾ ਹੀ ਰਹਿੰਦੇ ਨੇ ਉਹ।
ਠੀਕ ਹੈ। ਅੱਛਾ, ਡਿੰਪੀ ਡਿੰਪੀ ਕਿੱਥੇ ਚਲੇ ਗਏ? ਬਾਹਰ, ਬਾਹਰਲੀ ਕੰਟਰੀ? ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂ, ਹੁਣ ਉਹ ਆਏ ਸੀਗੇ ਤੀਆਂ ਦਾ ਇੱਥੇ, ਹਰੇਕ ਸਾਲ ਪੰਜ ਸਾਲ ਹੋ ਗਏ ਤੀਆਂ ਦਾ ਤਿਉਹਾਰ ਮਨਾਉਂਦਿਆਂ ਨੂੰ, ਪੂਰਾ ਵੱਧ ਚੜ੍ਹ ਕੇ ਕੰਮ ਕਰ ਬਣਾਉਂਦੇ ਨੇ ਉਹ ਜੀ।
ਠੀਕ ਹੈ ਜੀ। ਬਿਲਕੁਲ। ਇਹ ਵੀ ਦੱਸਿਆ ਜਾ ਰਿਹਾ ਕਿ ਤੁਹਾਡਾ ਦੇਹ ਕਲਾਂ ਪਿੰਡ ਆ ਜੀ ਜਿਹੜਾ, ਐਨ ਆਰ ਆਈ ਬਹੁਤ ਜ਼ਿਆਦਾ ਨੇ, ਵੀ ਬਹੁਤ ਕਹਿੰਦੇ ਨੇ ਵੀ ਅੱਸੀ ਪਚਾਸੀ ਪਰਸੈਂਟ ਪਰਿਵਾਰ ਐਨ ਆਰ ਆਈ ਨੇ।
ਹਾਂਜੀ ਹਾਂਜੀ ਹਾਂ ਹਾਂਜੀ ਹਾਂ, ਹੈਗੇ ਨੇ ਅੱਸੀ ਹੈਗੇ, ਪਰ ਐਨ ਆਰ ਆਈ ਤਕਰੀਬਨ ਐਨ ਆਰ ਆਈ ਦੀ ਪਿੰਡ ਹੀ ਆ।
ਠੀਕ ਹੈ,
ਹਾਂਜੀ, ਹੁਣ ਤਾਂ ਸਾਰੇ ਘਰ ਤਕਰੀਬਨ ਘਰ ਤੁਸੀਂ ਦੇਖ ਹੀ ਰਹੇ ਹੋ ਜੀ, ਖਾਲੀ ਕਾਫੀ ਘਰ ਪਏ ਨੇ। ਜ਼ਿਆਦਾ ਸਾਡੇ ਲੋਕ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਿੱਥੇ ਜ਼ਿਆਦਾ ਰਹਿੰਦੇ ਨੇ ਜੀ। ਹਾਂਜੀ
ਬਿਲਕੁਲ। ਤੇ ਬਾਬਾ ਜੀ ਹੁਣ ਨਾਲ ਵਾਲੇ ਘਰ 'ਚ ਰਹਿੰਦੇ ਨੇ।
ਹਾਂਜੀ
ਜਦੋਂ ਪੂਰੀਆਂ ਤੁਸੀਂ ਆਹ ਲਵਾਤੀਆਂ ਜੋੜੀਆਂ ਦਸ ਕੁ ਦਿਨਾਂ ਤੱਕ, ਫਿਰ ਇਹਨਾਂ ਨੇ ਇੱਥੇ ਮਤਲਬ ਇੱਦਾਂ ਸਾਰਾ ਸਮਾਨ ਸ਼ਿਫਟ ਕਰ ਦੇਣਾ।
ਇੱਥੇ, ਹਾਂ ਇੱਥੇ ਸ਼ਿਫਟ ਕਰ ਲੈਣਗੇ ਜੀ ਫਿਰ ਸਾਰਾ ਕੁਛ।
ਠੀਕ ਹੈ।
ਹਾਂਜੀ ਹਾਂਜੀ,
ਤੇ ਕਿਵੇਂ ਤੁਹਾਨੂੰ ਕਿਵੇਂ ਮਹਿਸੂਸ ਹੋ ਰਿਹਾ ਤੇ ਕਿਵੇਂ ਤੁਸੀਂ ਇਹ ਪਲੈਨਿੰਗ ਸੋਚੀ, ਮਤਲਬ ਜਦੋਂ ਰਿਟਾਇਰਮੈਂਟ ਕਰੀ, ਜਦੋਂ ਬਾਬਾ ਜੀ ਨੇ ਕਿਹਾ ਵੀ ਜਵਾਬ ਦੇ ਤੇ ਵੀ ਹੁਣ ਸਰੀਰ ਸਾਥ ਨਹੀਂ ਦਿੰਦਾ, ਤਾਂ ਉਸ ਤੋਂ ਬਾਅਦ ਕਿਵੇਂ ਮਨ 'ਚ ਕਿਵੇਂ ਆਈ ਗੱਲਬਾਤ?
ਅਸੀਂ ਜੀ ਫਿਰ ਐਨ ਆਰ ਆਈ ਨਾਲ ਸਲਾਹ ਕੀਤੀ ਜੀ। ਉਹਨਾਂ ਦੇ ਦਿਲ 'ਚ ਪਹਿਲਾਂ ਹੀ ਸੀ ਵੀ ਆਪਾਂ ਨੂੰ ਬਾਬਾ ਜੀ ਨੂੰ ਰਿਟਾਇਰਮੈਂਟ 'ਤੇ ਕੋਈ ਵੱਡਾ ਤੋਹਫਾ ਦਈਏ, ਅਤੇ ਫਿਰ ਉਹ ਸਲਾਹ ਕੀਤੀ ਵੀ ਬਾਬਾ ਜੀ ਦਾ ਘਰ ਪੁਰਾਣਾ ਵੀ ਇਹਨਾਂ ਨੂੰ ਇੱਕ ਵਧੀਆ ਘਰ ਬਣਾ ਕੇ ਦਈਏ। ਅਸੀਂ ਕਿਹਾ ਵੀ ਤੁਸੀਂ ਸਾਨੂੰ ਪੈਸੇ ਭੇਜੋ, ਅਸੀਂ ਤੁਹਾਡਾ ਸਹਿਯੋਗ ਕਰਾਂਗੇ। ਆਹ ਸਾਡੇ ਅਮਰੀਕ ਜੀ ਨੇ ਜੀ, ਆਹ ਤਕਰੀਬਨ ਇੱਥੇ ਹੀ ਰਹਿੰਦੇ ਰਹੇ ਨੇ ਉਦੋਂ ਘਰ ਜਦੋਂ ਬਣਦਾ ਸੀਗਾ ਜੀ। ਆਹ ਸਾਡੇ ਸਰਪੰਚ ਨੇ ਜਿਹੜੇ, ਇਹਨਾਂ ਨੂੰ ਅਸੀਂ ਠੇਕਾ ਦਿੱਤਾ ਸੀ, ਕਿਉਂਕਿ ਆਹ ਆਪਣੇ ਰਾਜਗੀਰੀ ਦਾ ਜਿਹੜਾ ਠੇਕੇਦਾਰੀ ਕਰਦੇ ਨੇ, ਅਤੇ ਸਰਪੰਚ ਸਾਹਿਬ ਸਾਡੇ, ਅਤੇ ਇਹਨਾਂ ਨੇ ਬਣਾਇਆ ਸਾਰਾ ਮੂਹਰੇ ਲੱਗ ਕੇ।
ਠੀਕ ਹੈ ਜੀ। ਠੀਕ ਹੈ,
ਹਾਂਜੀ ਹਾਂ, ਸਾਨੂੰ ਇਹਨਾਂ 'ਤੇ ਵਿਸ਼ਵਾਸ ਸੀ ਸਾਰੀ ਗੱਲ ਦਾ, ਤੁਹਾਡੇ ਸਾਹਮਣੇ ਹੈ ਜੀ, ਬਹੁਤ ਵਧੀਆ ਇਹਨਾਂ ਨੇ ਬਣਾਇਆ ਜੀ, ਸਾਨੂੰ ਕੋਈ ਫਿਕਰ ਨਹੀਂ ਸੀ ਇਹਨਾਂ ਦੇ ਸਿਰ 'ਤੇ, ਅਸੀਂ ਤਾਂ ਸਮਾਨ ਲਿਆ ਕੇ ਦੇਣ ਵਾਲੇ ਸੀਗੇ। ਹਾਂਜੀ ਹਾਂ ਹਾਂਜੀ
ਜਾਣੀ ਕਿ ਸਹਿਯੋਗ ਉਹੀ ਗੱਲ ਹੋ ਗਈ ਵੀ ਸਾਰਿਆਂ ਦਾ, ਵਿੱਚ ਪੰਚਾਇਤ, ਵਿੱਚ ਗ੍ਰਾਮ ਗੁਰਦੁਆਰਾ ਸਾਹਿਬ ਕਮੇਟੀ ਹੋ ਗਈ, ਵਿੱਚ ਪਿੰਡ ਵਾਸੀ ਹੋ ਗਏ।
ਹਾਂ ਹਾਂਜੀ ਹਾਂਜੀ, ਸਾਰੀ ਪੰਚਾਇਤ ਨੇ ਪੂਰਾ ਸਹਿਯੋਗ ਦਿੱਤਾ, ਬੰਟੀ ਜੀ ਖੜ੍ਹੇ ਨੇ, ਮਾਲਵਿੰਦਰ ਜੀ ਨੇ, ਸਾਰਿਆਂ ਨੇ ਪੂਰਾ ਸਹਿਯੋਗ ਦਿੱਤਾ ਜੀ। ਅਮਰੀਕ ਸਿੰਘ ਨੇ ਬਹੁਤ ਸਹਿਯੋਗ ਦਿੱਤਾ ਜੀ। ਹਾਂਜੀ ਹਾਂਜੀ।
ਹਾਂਜੀ ਸਰਪੰਚ ਸਾਹਿਬ, ਕੀ ਨਾਮ ਆ ਜੀ ਆਪਣਾ?
ਮੇਰਾ ਨਾਮ ਜਗਪਾਲ ਸਿੰਘ ਹੈ ਜੀ।
ਅੱਛਾ ਅੱਛਾ, ਠੇਕੇਦਾਰੀ ਦਾ ਕੰਮ ਕਰਦੇ ਹੋ ਸਰਪੰਚ ਸਾਹਿਬ ਆਪਣਾ?
ਹਾਂਜੀ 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 ਸਰ, ਮੈਂ ਪਹਿਲਾਂ ਤੋਂ ਹੀ ਠੇਕੇਦਾਰੀ ਦਾ ਕੰਮ ਕਰਦਾ ਸ਼ੁਰੂ ਤੋਂ।
ਠੀਕ ਹੈ।
ਹਾਂਜੀ ਸਰ।
ਚਲੋ ਵੀ ਪ੍ਰਧਾਨ ਜੀ ਨੇ ਦੱਸੀ ਇਹ ਗੱਲ ਵੀ ਤੁਸੀਂ ਫਿਰ ਬਣਾਇਆ ਪੂਰੀ ਰੀਝ ਨਾਲ ਬਣਾਇਆ ਜੀ।
ਹਾਂਜੀ ਹਾਂ, ਮੈਂ ਬਹੁਤ ਰੀਝ ਨਾਲ ਬਣਾਇਆ, ਆਪਦੇ ਹੱਥੀਂ ਬਣਾਇਆ ਬਾਬਾ ਜੀ ਦਾ ਮਕਾਨ ਜੀ।
ਠੀਕ ਹੈ ਜੀ।
ਹਾਂਜੀ ਹਾਂ, ਬਹੁਤ ਵਧੀਆ ਕੰਮ ਕਰਿਆ, ਸਾਰੇ ਮਿਸਤਰੀ ਜੋ ਲੱਗੇ ਹੋਏ ਸੀ ਨਾਲ, ਬਹੁਤ ਵਧੀਆ ਕੰਮ ਕਰਕੇ ਦਿੱਤਾ ਜੀ।
ਹਾਂਜੀ ਹਾਂ।
ਨਾਲੇ ਤੁਹਾਨੂੰ ਵੀ ਖੁਸ਼ੀ ਮਹਿਸੂਸ ਹੋ ਰਹੀ ਵੀ ਇੱਕ ਵੱਡੀ ਸੇਵਾ ਮਿਲੀ ਆ, ਕਿਉਂਕਿ ਬਾਬਾ ਜੀ ਨੇ ਪੈਂਤੀ ਸਾਲ ਸੇਵਾ ਕੀਤੀ ਆ ਜੀ। ਇੱਕ ਆਪਾਂ ਨੂੰ ਹੁੰਦਾ ਵੀ ਜਿਨ੍ਹਾਂ ਦਾ ਆਪਾਂ ਸਤਿਕਾਰ ਕਰਦੇ ਹੋਈਏ, ਉਹਨਾਂ ਦੀ ਜਗ੍ਹਾ ਆਪਾਂ ਨੂੰ ਬਣਾਉਣ ਦਾ ਮੌਕਾ ਮਿਲ ਜੇ, ਉਹ ਬਹੁਤ ਖੁਸ਼ੀ ਮਹਿਸੂਸ।
ਹਾਂਜੀ ਹਾਂਜੀ, ਬਹੁਤ ਖੁਸ਼ੀ ਹੋਈ ਸਾਨੂੰ ਜੀ। ਪੈਂਤੀ ਸਾਲ ਤੋਂ ਸਾਡੇ ਕਰ ਰਹੇ ਨੇ ਸੇਵਾ ਜੀ ਉਰੇ, ਆਪਦੇ ਪਰਿਵਾਰ ਵਾਂਗੂ ਰਹਿ ਰਹੇ ਨੇ। ਉਸੇ ਕਰਕੇ ਬਸ ਸਾਡੇ ਪਿੰਡ ਵਾਸੀਆਂ ਨੇ ਸੋਚਿਆ ਵੀ ਆਪਾਂ ਬਾਬਾ ਜੀ ਦੀ ਰਿਟਾਇਰਮੈਂਟ 'ਤੇ ਬਹੁਤ ਵੱਡਾ ਤੋਹਫਾ ਦੇਵਾਂਗੇ, ਉਹ ਅਸੀਂ ਇਹਨਾਂ ਨੂੰ ਦੇ ਚੁੱਕੇ ਜੀ।
ਠੀਕ ਹੈ,
ਹਾਂਜੀ ਹਾਂ, ਸਾਨੂੰ ਬਹੁਤ ਖੁਸ਼ੀ ਹੋਈ, ਸਾਰੇ ਪਿੰਡ ਵਾਸੀਆਂ ਨੂੰ ਬਹੁਤ ਬਹੁਤ ਖੁਸ਼ੀ ਹੋਈ ਹੈ ਵੀ ਬਾਬਾ ਜੀ ਨੂੰ ਘਰ ਬਣਾ ਕੇ ਦਿੱਤਾ ਗਿਆ। ਓਵਰੇਜ ਹੋ ਗਏ ਨੇ, ਹੁਣ ਇਹ ਬੈਠ ਕੇ ਆਪਦਾ ਆਰਾਮ ਕਰਨ ਜੀ। ਹਾਂਜੀ ਸਰ।
ਬਿਲਕੁਲ। ਕਿੰਨੀ ਕੁ ਜਗ੍ਹਾ ਹੋਣੀ ਸਰਪੰਚ ਸਾਹਿਬ ਇਹ ਜਿੱਥੇ ਜਗ੍ਹਾ ਬਣੇ?
ਇਹ ਸਰ ਪੌਣੇ ਕੁ ਤਿੰਨ ਵਿਸਵੇ, ਗਿਆਰਾਂ ਕੁ ਸੌ ਫੁੱਟ ਏਰੀਆ ਹੈਗਾ, ਪੌਣੇ ਕੁ ਤਿੰਨ ਵਿਸਵੇ ਬਣ ਜਾਂਦੀ ਉਹਦੇ 'ਚ।
ਠੀਕ ਹੈ, ਓਕੇ, ਠੀਕ ਹੈ। ਜਾਣੀ ਕਿ ਬਾਬਾ ਜੀ ਦਾ ਛੋਟਾ ਪਰਿਵਾਰ ਆ, ਬਾਬਾ ਜੀ ਤਾਂ ਦੋ ਜੀ ਨੇ ਜੀ ਦੱਸ ਰਹੇ ਨੇ।
ਹਾਂਜੀ ਹਾਂ, ਛੋਟੀ ਫੈਮਿਲੀ, ਇਹਨਾਂ ਦਾ ਦੋਤਾ ਵੀ ਰਹਿੰਦਾ ਸਰ ਉਰੇ।
ਠੀਕ ਹੈ,
ਹਾਂ, ਉਹ ਹੈਗੇ ਨੇ ਵੀਹ ਬਾਈ ਸਾਲ ਦੇ, ਇਹਨਾਂ ਦੀ ਸੇਵਾ ਕਰਨ ਵਾਸਤੇ ਉਰੇ ਰੱਖੇ ਹੋਏ ਨੇ, ਇਹਨਾਂ ਆਪਣੀ ਬੇਟੀ ਦਾ ਰੱਖਿਆ ਹੋਇਆ ਜੀ, ਉਸੇ ਕਰਕੇ ਰੱਖਿਆ ਹੋਇਆ।
ਬਸ ਬਾਬਾ ਜੀ ਨੂੰ ਜਿੰਨੀ ਕੁ ਲੋੜ ਸੀ ਉਹਦੇ ਅਨੁਸਾਰ ਪੂਰੀ ਜਗ੍ਹਾ ਬਣਾਤੀ ਤੁਸੀਂ, ਵਧੀਆ।
ਹਾਂਜੀ ਹਾਂ, ਦੇਖੋ ਜਿੱਡੀ ਕੁ ਫੈਮਿਲੀ ਆ ਉਹਨੇ ਉਹਦੇ ਅਨੁਸਾਰ ਜਗ੍ਹਾ ਬਾਬਾ ਜੀ ਦੀ ਬਣ ਗਈ, ਬਹੁਤ ਵਧੀਆ ਬਣ ਗਈ, ਆਪਦੀ ਜ਼ਿੰਦਗੀ ਹੰਢਾਉਣਗੇ ਜਿੱਥੇ ਜੀ, ਬਹੁਤ ਵਧੀਆ।
ਬਿਲਕੁਲ। ਨੰਬਰਦਾਰ ਸਾਹਿਬ, ਕੀ ਨਾਮ ਆ ਜੀ ਆਪਣਾ?
ਮਾਲਵਿੰਦਰ ਸਿੰਘ ਜੀ।
ਅੱਛਾ, ਮਾਲਵਿੰਦਰ ਸਿੰਘ ਜੀ, ਕਿਵੇਂ ਦੇਖਦੇ ਹੋ ਸਾਰੀ ਕਮੇਟੀ ਇਕੱਠੇ ਹੋ ਕੇ, ਮਤਲਬ ਜਿਵੇਂ ਦੱਸਿਆ ਪ੍ਰਧਾਨ ਜੀ ਨੇ ਕਿ ਸਲਾਹ ਬਣਾਈ ਅਸੀਂ ਸਾਰੇ ਐਨ ਆਰ ਆਈ ਭਰਾਵਾਂ ਨੇ?
ਸਾਰੇ ਹੀ ਪਿੰਡ ਇਕੱਠਾ ਜੀ। ਬਾਬਾ ਜੀ ਪਹਿਲਾਂ ਕੋਈ ਸਾਹਿਬ ਸੰਤ ਬਾਬਾ ਜੰਗੀਰ ਸਿੰਘ ਜੀ ਦੇ ਪਾਲੇ ਹੋਏ ਨੇ ਜੀ। ਇਹ ਪਿੰਡ ਨਾ ਤਲੇਸਾਂ, ਉੱਥੇ ਹੀ ਉਹਨਾਂ ਨੇ ਇਹਨਾਂ ਨੂੰ ਪੜ੍ਹਾਇਆ ਲਿਖਾਇਆ ਸਾਰਾ ਕੁਛ। ਬਾਬਾ ਜੀ ਨਾਲ ਥੋੜ੍ਹੀ ਜਿਹੀ ਅਣਬਣ ਹੋ ਗਈ ਸੀ। ਅਸੀਂ ਬਾਬਾ ਜੀ ਦੇ ਕੋਲ ਜਾਂਦੇ ਹੁੰਦੇ ਸੀ, ਬਾਬਾ ਜੀ ਪਿੰਡ 'ਚ ਵੀ ਆਉਂਦੇ ਸੀ। ਬਾਬਾ ਜੀ ਦਾ ਪਹਿਲੇ ਪ੍ਰੇਮ ਪਿਆਰ ਸੀ। ਉਸ ਤੋਂ ਬਾਅਦ ਜਦੋਂ ਬਾਬਾ ਜੀ ਉੱਥੋਂ ਜਾਣ ਲੱਗੇ, ਫਿਰ ਪਿੰਡ ਵਾਲਿਆਂ ਨੂੰ ਦੱਸਿਆ, ਸਾਰੇ ਨਗਰ ਦੀ ਸਹਾਇਤਾ ਦੇ ਨਾਲ ਬਾਬਾ ਜੀ ਨੂੰ ਇੱਥੇ ਲਿਆਂਦਾ ਗਿਆ। ਉਸ ਤੋਂ ਬਾਅਦ ਬਾਬਾ ਜੀ ਨੇ ਸੇਵਾ ਕਰੀ ਆ ਨਿਸ਼ਕਾਮ ਚੌਂਤੀ ਪੈਂਤੀ ਸਾਲ, ਪਰਿਵਾਰ ਵਾਂਗੂ ਰਹੇ ਨੇ ਸਾਰੇ। ਕਿਸੇ ਦਾ ਕੋਈ ਐ ਨਹੀਂ ਸੀ ਵੀ ਕਿਸੇ ਨਾਲ ਵਿਤਕਰਾ ਹੋਊਗਾ। ਬੱਚਿਆਂ ਨੂੰ ਵੀ ਸਿੱਧੇ ਰਸਤੇ ਪਾਇਆ। ਅਤੇ ਐਨ ਆਰ ਆਈ ਭਰਾਵਾਂ ਨੇ ਸਾਡਿਆਂ ਨੇ ਬਾਹਰੋਂ ਪੈਸੇ ਭੇਜੇ ਨੇ। ਉਹਨਾਂ ਨੇ ਕਿਹਾ ਵੀ ਇਹ ਬਾਬਾ ਜੀ ਦਾ ਮਕਾਨ ਬਣਾਓ। ਕਮੇਟੀ ਨੇ, ਸਾਰੇ ਪਿੰਡ ਵਾਲਿਆਂ ਨੇ, ਪੰਚਾਇਤ ਨੇ, ਸਾਰਿਆਂ ਨੇ ਰਲ ਮਿਲ ਕੇ ਇਹ ਘਰ ਨੂੰ ਵਧੀਆ ਤਰੀਕੇ ਦੇ ਨਾਲ ਬਣਾਇਆ। ਬਣਾ ਕੇ ਬਾਬਾ ਜੀ ਨੂੰ ਉਹਦੇ ਡਿੰਪੀ ਦੇ ਜਾਣ ਕਰਕੇ, ਡਿੰਪੀ ਦਾ ਉਪਰਾਲਾ ਜ਼ਿਆਦੇ ਮੂਹਰੇ ਪੈਸੇ ਇਕੱਠੇ ਕਰਨ 'ਚ ਹੀ ਸਾਰੇ ਕਾਹੇ 'ਚ, ਉਹਨਾਂ ਦੇ ਜਾਣ ਕਰਕੇ ਹੀ ਸੁਖਮਨੀ ਸਾਹਿਬ ਦਾ ਪਾਠ ਸਤਾਰਾਂ ਤਰੀਕ ਨੂੰ ਕਰਾਇਆ। ਉਹਨਾਂ ਨੇ ਜਾਣਾ ਸੀ, ਦਰਵਾਜ਼ੇ ਹੁਣ ਬਣਨੇ ਦਿੱਤੇ ਹੋਏ ਨੇ, ਦਸ ਦਿਨ 'ਚ ਲੱਗ ਜਾਣਗੇ, ਕੰਪਲੀਟ ਹੋ ਜੂ। ਬਾਬਾ ਜੀ ਖੁਸ਼ ਨੇ।
ਠੀਕ ਹੈ,
ਬਾਬਾ ਜੀ ਦਾ ਸਾਡੇ ਅਸੀਂ ਬੱਚਿਆਂ ਵਾਂਗੂ ਰਹਿੰਦੇ ਬਾਬਾ ਜੀ ਕੋਲ ਤਾਂ, ਸਾਡੇ ਤਾਂ ਉਮਰ ਛੋਟੀ ਜਿਹੀ ਸੀ
ਜਦੋਂ ਦੇ ਇੱਥੇ ਆਏ ਹੋਏ ਨੇ ਬਾਬਾ ਜੀ ਡਿਊਟੀ ਕਰ ਰਹੇ।
ਹਾਂ। ਪਹਿਲਾਂ ਅਸੀਂ ਉੱਥੇ ਸੀ ਨਾ ਬਾਬਾ ਜੀ ਕੋਲ, ਉੱਥੇ ਵੀ ਜਾਂਦੇ ਸੀ।
ਠੀਕ ਹੈ ਜੀ,
ਪਿੰਡ 'ਚ ਵੀ ਬਾਬਾ ਜੀ ਆਉਂਦੇ ਸਾਡੇ, ਬਾਬਾ ਜੀ ਸੰਤ ਬਾਬਾ ਜੰਗੀਰ ਸਿੰਘ ਵੀ ਆਉਂਦੇ ਸੀ, ਉਹਨਾਂ ਦੇ ਨਾਲ ਹੀ ਰਹਿੰਦੇ ਸੀ। ਇਸ ਕਰਕੇ ਪਿੰਡ ਵਾਲਿਆਂ ਨੂੰ ਕੋਈ ਮਹਿਸੂਸ ਨਹੀਂ ਹੋਇਆ।
ਠੀਕ ਹੈ। ਹੁਣ ਤੁਹਾਨੂੰ ਵੀ ਬਹੁਤ ਖੁਸ਼ੀ ਮਿਲ ਰਹੀ, ਅੰਦਰੋਂ ਖੁਸ਼ੀ ਮਹਿਸੂਸ ਹੁੰਦੀ ਵੀ
ਅਤੇ ਸਾਨੂੰ ਤਾਂ ਖੁਸ਼ੀ ਆ ਜੀ, ਸਾਨੂੰ ਤਾਂ ਖੁਸ਼ੀ ਆ। ਹੁਣ ਵੀ ਜੇ ਅਸੀਂ ਕੋਈ ਗੱਲ ਪੁੱਛਣੀ ਤਾਂ ਬਾਬਾ ਜੀ ਕੋਲ ਆ ਕੇ ਪੁੱਛ ਸਕਦੇ ਆ, ਸਿਆਣੇ ਨੇ।
ਠੀਕ ਹੈ ਜੀ,
ਕਿਉਂ ਪਿੰਡ ਵਾਲੇ ਵੀ ਇਹਨੇ ਵੀ ਜਦੋਂ ਦੱਸਿਆ, ਪਿੰਡ ਵਾਲਿਆਂ ਨੂੰ ਵੀ ਖੁਸ਼ੀ ਚੜ੍ਹ ਗਈ, ਬਾਬਾ ਜੀ ਨੂੰ ਆਪਾਂ ਲਿਆਈਏ ਇੱਥੇ। ਉਦੋਂ ਸਾਰੇ ਪਿੰਡ ਵਾਲਿਆਂ ਦੇ ਸਹਿਯੋਗ ਦੇ ਨਾਲ ਬਾਬਾ ਜੀ ਨੂੰ ਇੱਥੇ ਲਿਆਂਦਾ ਗਿਆ ਅਤੇ ਬਾਬਾ ਜੀ ਦਾ ਹੁਣ ਆਹ ਘਰ ਬਣਾ ਕੇ ਦੇਤਾ।
ਤੇ ਅੱਗੇ ਤੋਂ ਵੀ ਪਿੰਡ ਵਾਲਿਆਂ ਦਾ ਸਹਿਯੋਗ ਆ ਨਾਲ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਬਾਬਾ ਜੀ ਤੋਂ ਪਿੰਡ ਵਾਲੇ ਪਰਾਂ ਹਟ ਗਏ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਪਰਿਵਾਰ ਵਾਂਗੂ ਰਹਿਣਾ, ਜਾਣੀ ਕਿ ਪੂਰਾ ਸਾਥ ਦੇਣਾ ਬਾਬਾ ਜੀ ਦਾ।
ਪਰਿਵਾਰ ਵਾਂਗੂ, ਹਾਂ, ਪਰਿਵਾਰ ਵਾਂਗੂ, ਪਰਿਵਾਰ ਵਾਂਗੂ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਅਮਰੀਕ ਸਿੰਘ।
ਅੱਛਾ, ਅਮਰੀਕ ਸਿੰਘ ਜੀ, ਸਾਰੇ ਇਕੱਠੇ ਹੋਏ ਵੀ ਹੋ ਤੁਸੀਂ, ਕਿਵੇਂ ਦਾ ਮਹਿਸੂਸ ਹੋਇਆ ਤੁਹਾਨੂੰ ਵੀ, ਕਿਉਂਕਿ ਤੁਸੀਂ ਵੀ ਬਹੁਤ ਸਮਾਂ ਬਾਬਾ ਜੀ ਨਾਲ ਰਹੇ ਹੋ, ਕਮੇਟੀ 'ਚ ਰਹੇ ਹੋ, ਕਿਵੇਂ ਦਾ ਲੱਗ ਰਿਹਾ ਅੱਜ?
ਬਹੁਤ ਵਧੀਆ ਲੱਗ ਰਿਹਾ ਜੀ, ਅਤੇ ਬਹੁਤ ਵਧੀਆ ਤਾਲਮੇਲ ਨਾਲ ਕੰਮ ਚੱਲਿਆ ਅਤੇ ਐਨ ਆਰ I ਭਰਾਵਾਂ ਨੇ ਸਾਰਿਆਂ ਨੇ ਸਹਿਯੋਗ ਕਰਿਆ, ਨਗਰ ਵਾ- ਨਿਵਾਸੀਆਂ ਨੇ ਸੋ ਸਹਿਯੋਗ ਕਰਿਆ, ਉਹਦੇ ਨਾਲ ਸਾਨੂੰ ਬ- ਪੈਸਾ ਇਕੱਠਾ ਹੋਇਆ।
ਹਾਂ, ਚੌਦਾਂ ਲੱਖ ਰੁਪਈਆ ਲਾਤਾ ਜੀ ਤੁਸੀਂ ਇਹ 'ਤੇ।
ਚੌਦਾਂ ਲੱਖ ਰੁਪਈਆ ਲੱਗ ਗਿਆ। ਹਾਂਜੀ
ਠੀਕ ਹੈ ਜੀ, ਠੀਕ ਹੈ। ਸਾਰਾ ਇਕੱਠਾ ਹੋਇਆ, ਕਿਸੇ ਨੇ ਜਿਵੇਂ ਪ੍ਰਧਾਨ ਜੀ ਦੱਸਦੇ ਨੇ ਲੱਖ, ਪੰਜਾਹ, ਵੀਹ, ਤੀਹ ਜੋ ਵੀ।
ਅਲੱਗ ਜਿੰਨਾ ਜਿੰਨਾ ਵੀ ਆਇਆ, ਕਿਸੇ ਨੇ ਸੌ ਲੱਖ ਦਿੱਤਾ, ਕਿਸੇ ਨੇ ਪੰਜਾਹ ਹਜ਼ਾਰ ਦਿੱਤਾ, ਕਿਸੇ ਨੇ ਕੁਛ, ਜੋ ਸ਼ਰਧਾ ਸੀ ਅਗਲੇ ਨੇ ਦਿੱਤਾ। ਉਹਦੇ ਨਾਲ ਸਾਨੂੰ ਬਹੁਤ ਵਧੀਆ ਸਰ ਗਿਆ ਸਾਡਾ ਅਤੇ ਬਹੁਤ ਵਧੀਆ ਮਕਾਨ ਬਣ ਗਿਆ। ਮੇਰੀ ਦੇਖ ਰੇਖ ਦੀ ਡਿਊਟੀ ਸੀ ਇੱਥੇ ਅਤੇ ਜਿੰਨਾ ਚਿਰ ਮਕਾਨ ਨਹੀਂ ਬਣਿਆ ਮੈਂ ਇੱਥੇ ਹੀ ਰਿਹਾ। ਹੁਣ ਦੋ ਤਿੰਨ ਗੇੜੇ ਰੋਜ਼ ਲਾਉਂਦਾ ਸੀ, ਇੱਥੇ ਬਹਿੰਦਾ ਵੀ ਸੀ ਆ ਕੇ।
ਬਸ ਹੁਣ ਕੰਪਲੀਟ ਹੋ ਗਿਆ ਤਕਰੀਬਨ।
ਅਤੇ ਹਾਂਜੀ, ਕੰਪਲੀਟ ਹੋ ਗਿਆ। ਹੁਣ ਜੋੜੀਆਂ ਦਾ ਕੰਮ ਹੈ, ਇਹ ਪੰਜ ਸੱਤ ਦਿਨਾਂ 'ਚ ਲੱਗ ਜੂਗਾ ਅਤੇ ਕੰਮ ਬਾਬਾ ਜੀ ਆਪਣਾ ਰਹਿਣ ਬਸੇਰਾ ਕਰ ਲੈਣਗੇ ਅਤੇ ਸਾਨੂੰ ਬਹੁਤ ਖੁਸ਼ੀ ਹੋਈ ਹੈ ਅੰਦਰੋਂ ਮਨ ਨੂੰ, ਕਿਉਂ ਸਾਡਾ ਇੱਕ ਪਰਿਵਾਰਕ ਮੈਂਬਰ ਹੀ ਹੈ ਇਹ, ਸਾਡਾ ਭਰਾ ਹੀ ਹੈ ਇਹ। ਸਾਡੀ ਹਮ ਉਮਰ ਹੈ, ਉਨੀ ਕੁ ਉਮਰ ਮੇਰੀ ਹੈ, ਉਨੀ ਕੁ ਇਹਨਾਂ ਦੀ ਹੈ। ਅੱਸੀ ਕੁ ਸਾਲ ਦੇ ਨੇੜੇ ਤੇੜੇ ਮੈਂ, ਅੱਸੀ ਕੁ ਇਹਨਾਂ ਦੀ ਹੋਈ ਪਈ ਹੈ।
ਬਿਲਕੁਲ ਜੀ, ਨਾਲੇ ਪੈਂਤੀ ਸਾਲ ਅੱਧੀ ਉਮਰ ਇੱਥੇ ਗੁਜ਼ਾਰਤੀ ਬਾਬਾ ਜੀ ਨੇ ਜਾਣੀ ਕਿ।
ਅੱਧੀ, ਹਾਂ, ਪੈਂਤੀ ਸਾਲ ਇੱਥੇ ਲਾਤੇ, ਵਿੱਚ ਇੱਕ ਵਾਰੀ ਛੱਡ ਕੇ ਚਲੇ ਗਏ ਸੀਗੇ, ਸਾਲ ਦੋ ਸਾਲ ਵਿੱਚ ਰਹਿ ਗਏ ਸੀ, ਉਹਦੇ ਹਿਸਾਬ ਨਾਲ ਤਾਂ ਚਾਲੀ ਦੇ ਨੇੜੇ ਬਣ ਜਾਂਦੀ ਹੈ। ਨਹੀਂ, ਲਗਾਤਾਰ ਪੈਂਤੀ ਕਰਤੀ ਇਹਨਾਂ ਨੇ। ਹਾਂਜੀ, ਅਤੇ
ਚਲੋ ਬਹੁਤ ਵਧੀਆ ਲੱਗ ਰਿਹਾ, ਜਾਣੀ ਕਿ ਪੂਰਾ ਇੱਕ ਪਿੰਡ ਦਾ ਨਾਮ ਵੀ ਬਹੁਤ ਉੱਚੇ ਲੈਵਲ ਤੇ ਜਾਂਦਾ ਜੀ ਫਿਰ ਜਦੋਂ ਐਵੇਂ ਦੀ ਸੇਵਾ ਹੁੰਦੀ ਆ।
ਹਾਂਜੀ, ਬਹੁਤ ਵਧੀਆ ਜੀ। ਹਾਂ, ਨਾਲ ਨਾਮ ਤਾਂ ਚੱਲਣਾ ਹੀ ਹੈ ਜੀ। ਜਦੋਂ ਹੋਰ ਕਿਸੇ ਦਾ ਇਹੋ ਜਿਹਾ ਅਸੀਂ ਕਦੇ ਵੀਡੀਓ ਦੇਖੀ ਹੋਈ ਨਹੀਂ ਹੈਗੀ ਵੀ ਇਹੋ ਜਿਹਾ ਇੰਨਾ ਵੱਡਾ ਗਿਫਟ ਦਿੱਤਾ ਹੋਵੇ ਕਿਸੇ ਨੇ। ਹੂੰ, ਹਾਂਜੀ।
ਸੋ ਸ਼ਲਾਘਾਯੋਗ ਉਪਰਾਲਾ ਪਿੰਡ ਦੇ ਕਲਾਂ ਦੇ ਵਿੱਚ ਪਿੰਡ ਵਾਸੀਆਂ ਨੇ, ਗੁਰਦੁਆਰਾ ਸਾਹਿਬ ਕਮੇਟੀ, ਪਿੰਡ ਦੀ ਪੰਚਾਇਤ, ਸਾਰਿਆਂ ਨੇ ਇਕੱਠੇ ਹੋ ਕੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਨੂੰ, ਉਮਰ ਹੋ ਗਈ ਉਹਨਾਂ ਦੀ ਅੱਸੀ ਸਾਲ, ਰਿਟਾਇਰਮੈਂਟ ਕੀਤੀ ਅਤੇ ਉਸ ਤੋਂ ਬਾਅਦ ਘਰ ਬਣਾ ਕੇ ਦਿੱਤਾ। ਬੰਟੀ ਬਾਈ ਜੀ ਹੋਰੀ ਮੌਜੂਦ ਨੇ। ਬੰਟੀ ਜੀ, ਦੱਸਿਆ ਜਾ ਰਿਹਾ ਕਿ ਪੂਰਾ ਸਹਿਯੋਗ ਤੁਸੀਂ ਵੀ ਸਾਰਿਆਂ ਨੇ, ਮਤਲਬ ਹਰ ਇੱਕ ਨੇ ਪੂਰਾ ਜ਼ੋਰ ਲਾ ਕੇ ਘਰ ਬਣਾਇਆ ਹੈ।
ਹਾਂਜੀ ਹਾਂਜੀ, ਆਹ ਸਾਡੇ ਪਿੰਡ ਦੇ ਅ, ਅਮਰਜੀਤ ਅੰਕਲ ਜੀ ਨੇ ਸਾਡੇ ਜੀ, ਅਤੇ ਅਮਰੀਕ ਅੰਕਲ ਜੀ ਖੜ੍ਹੇ ਨੇ, ਸਾਡੇ ਸਰਪੰਚ ਸਾਹਿਬ ਖੜ੍ਹੇ ਨੇ, ਨੰਬਰਦਾਰ ਸਾਹਿਬ ਖੜ੍ਹੇ ਨੇ ਜੀ ਸਾਡੇ। ਇਹਨਾਂ ਦਾ ਸਾਨੂੰ ਬਹੁਤ ਸਹਿਯੋਗ ਮਿਲਿਆ ਜੀ। ਅਤੇ ਸ਼ੁਰੂ ਤੋਂ ਹੀ ਇਹ ਲਵੇ ਬੈਠ ਕੇ ਆਪਾਂ ਅਮਰੀਕ ਅੰਕਲ ਜੀ ਇੱਥੇ ਕੰਮ ਕਰਾਉਂਦੇ ਸੀ ਸਾਰਾ ਜੀ। ਅਸੀਂ ਤਾਂ ਕੋਈ ਸਾਨੂੰ ਸਮਾਨ ਕਹਿੰਦੇ ਸੀਗੇ, ਉਹ ਲਿਆ ਕੇ ਦੇ ਦਿੰਦੇ ਸੀ ਜੀ। ਅਤੇ ਬਾਕੀ ਸਾਡੇ ਸਰਪੰਚ ਸਾਹਿਬ ਦਾ ਸਭ ਵੱਧ ਤੋਂ ਵੱਧ ਸਹਿਯੋਗ ਇਹ ਸੀਗਾ ਵੀ ਇਹਨਾਂ ਨੇ ਆਪਦੇ ਹੱਥ ਨਾਲ ਤਿਆਰ ਕਰਿਆ। ਜਿਵੇਂ ਅਸੀਂ ਠੇਕਾ ਦਿੱਤਾ ਸੀਗਾ, ਇਹਨਾਂ ਨੇ ਮਤਲਬ ਉਹ ਨਹੀਂ ਕਰਿਆ ਵੀ ਮਿਸਤਰੀ ਹੋਰ ਲਿਆ ਕੇ ਛੱਡ ਤੇ ਉਹ ਕਰ ਲਿਆ, ਉਹ ਨਹੀਂ ਕਰਿਆ। ਇਹਨੇ ਬਹੁਤ ਵਧੀਆ ਇੱਟ ਲਾਈ, ਬਹੁਤ ਵਧੀਆ ਕੰਮ ਕਰਿਆ। ਮਤਲਬ ਦੱਸਣ ਪੁੱਛਣ ਪਰੇ ਹੀ ਹੈ ਜੀ ਕੰਮ ਇਹ ਸਾਰਾ।
ਨਾਲੇ ਪਿੰਡ ਦੇ ਸਰਪੰਚ ਸੀ, ਨਾਲੇ ਉਹ ਸੋਚਦੇ ਸੀ ਵੀ ਗੱਲ ਸੁਣੋ, ਆਪਾਂ ਨੇ ਐਨ ਕਰਨਾ ਪੂਰਾ ਵਧੀਆ ਤਰੀਕੇ।
ਬਿਲਕੁਲ ਜੀ, ਬਹੁਤ ਵਧੀਆ, ਬਹੁਤ ਸਾਨੂੰ ਸਾਡੇ ਮਨ ਨੂੰ ਖੁਸ਼ੀ ਹੁੰਦੀ ਹੈ ਜੀ ਇਸ ਚੀਜ਼ ਦੀ ਵੀ ਸਾਡੇ ਛੋਟਾ ਭਰਾ ਲੱਗਦਾ ਜੀ ਸਾਡਾ ਜਿਹੜਾ ਸਰਪੰਚ ਹੈ, ਸਾਡਾ ਛੋਟਾ ਭਰਾ ਜੀ ਇਹ, ਵੀ ਇਹਨੇ ਇੰਨੇ ਵਧੀਆ ਤਰੀਕੇ ਨਾਲ ਆਪਦੇ ਹੱਥੀਂ ਕੰਮ ਕਰਿਆ, ਨਹੀਂ ਤਾਂ ਕਿਤੋਂ ਲਿਆ ਕੇ ਕੋਈ ਇੱਟ ਉੱਧਰ ਨੂੰ ਲਾ ਗਿਆ, ਉਹ ਚੀਜ਼ ਤਾਂ ਕਰੀ ਨਹੀਂ। ਬਹੁਤ ਤਸੱਲੀ ਨਾਲ ਕੰਮ ਕਰਿਆ ਜੀ, ਕੋਈ ਮਾੜਾ ਕੰਮ ਨਹੀਂ ਕਰਿਆ। ਹੈਂ
ਪਰ ਇਹ ਵੀ ਇਹ ਵੀ ਬੰਟੀ ਜੀ ਬਹੁਤ ਵੱਡੀ ਗੱਲ ਆ ਵੀ ਬਾਬਾ ਜੀ ਨੂੰ ਜਿਹੜਾ ਘਰ ਮਿਲਿਆ, ਸਰਪੰਚ ਨੇ ਘਰ ਬਣਾਇਆ ਹੋਵੇ, ਕਿ ਇੱਕ ਇਤਿਹਾਸਕ ਗੱਲ ਹੁੰਦੀ ਹੈ ਇਹ ਜੀ।
ਇਹ ਤਾਂ ਇਹ ਤਾਂ ਹੈ ਜੀ, ਮੌਜੂਦਾ ਸਰਪੰਚ ਹੋਵੇ ਜੀ, ਆਪ ਆਪਦੇ ਹੱਥੀਂ ਕੰਮ ਕਰੇ, ਮਤਲਬ ਇਹ ਬਹੁਤ ਵੱਡੀ ਦੇਣ ਆ ਜੀ ਇੱਕ, ਕਿਉਂਕਿ ਜੇ ਬਾਬਾ ਜੀ ਨੇ ਸਾਨੂੰ ਬਹੁਤ ਵੱਡੀ ਸਿੱਖਿਆ ਦਿੱਤੀਆਂ ਤਾਂ ਹੀ ਅਸੀਂ ਇੱਥੇ ਤੱਕ ਪਹੁੰਚੇ ਹਾਂ ਜੀ। ਅਸੀਂ ਐਡੇ ਵੱਡੇ ਹੋਏ ਹਾਂ, ਅਸੀਂ ਤਾਂ ਬਾਬਾ ਜੀ ਦੇ ਛੋਟੇ ਛੋਟੇ ਬੱਚੇ ਹਾਂ ਜੀ ਅਸੀਂ ਤਾਂ। ਅਤੇ ਬਾਬਾ ਜੀ ਨੇ ਚਾਹੇ ਸਾਨੂੰ ਸਿੱਖਿਆ ਦਿੰਦੇ ਗਏ ਜੀ, ਅਸੀਂ ਉਹੋ ਜਿਹੀਆਂ ਸਾਡੇ ਦਿਮਾਗ 'ਚ ਆਉਂਦੀਆਂ ਗਈਆਂ। ਹੁਣ ਬਾਬਾ ਜੀ ਨੇ ਰਿਟਾਇਰਮੈਂਟ ਹੋਣੀ ਸੀ, ਬਾਹਰ ਲੈ ਕੇ ਗੱਲਾਂ ਕਰਨ ਲੱਗੇ ਸਾਡੇ ਨਾਲ ਵੀ ਤੁਸੀਂ ਮਤਲਬ ਘਰ ਬਣਾ ਕੇ ਦਿਓ ਉਹਨਾਂ ਨੂੰ, ਐਵੇਂ ਕਰੋ। ਫਿਰ ਇਹ ਸਾਰਾ ਐਨ ਆਰ I ਭਰਾਵਾਂ ਦੇ ਸਹਿਯੋਗ ਨਾਲ ਹੋਇਆ ਤਿਆਰ ਸਾਰਾ।
ਨਾ ਨਾ, ਬਹੁਤ ਬਹੁਤ ਵਧੀਆ ਉਪਰਾਲਾ, ਤੁਹਾਨੂੰ ਵੀ ਖੁਸ਼ੀ ਹੁੰਦੀ ਹੋਊ ਕਿਉਂਕਿ ਆਲੇ ਦੁਆਲੇ ਜਿਹੜੀ ਖਬਰ ਦੇਖਣਗੇ ਜਾਂ ਹੋਰ ਵੀ ਸੁਣਦਾ ਅਗਲਾ ਖੁਸ਼ੀ ਮਹਿਸੂਸ ਕਰਦਾ।
ਸਾਡਾ ਸਾਰਾ ਪਿੰਡ ਹੀ ਖੁਸ਼ ਆ ਜੀ, ਸਾਰਾ ਤਕਰੀਬਨ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਸਾਰੇ ਖੁਸ਼ ਨੇ ਜੀ ਵੀ ਐਡਾ ਕੰਮ ਕਦੇ ਕਿਸੇ ਮੇਰੇ ਖਿਆਲ 'ਚ ਨਹੀਂ ਹੋਇਆ ਹੋਣਾ ਪਿੰਡਾਂ 'ਚ। ਅਸੀਂ ਤਾਂ ਇਹੀ ਕਹਿੰਦੇ ਹਾਂ, ਸਾਰੇ ਪਿੰਡ ਵਾਲਿਆਂ ਨੂੰ ਬੇਨਤੀ ਕਰਦੇ ਹਾਂ ਜਿੱਥੇ ਵੀ ਕਿਤੇ ਹੈਗੇ ਵੀ ਜਦੋਂ ਤੁਹਾਡੇ ਗ੍ਰੰਥੀ ਸਿੰਘ ਕੋਈ ਰਿਟਾਇਰਮੈਂਟ ਦੇ ਨੇੜੇ ਆਉਂਦੇ ਨੇ, ਨਹੀਂ ਸੇਵਾ ਕਰ ਸਕਦੇ ਉਦੋਂ ਅੱਗੇ, ਉਹਨਾਂ ਦਾ ਵਾਸਤੇ ਕੋਈ ਪਿੰਡ 'ਚ ਮਕਾਨ ਬਣਾ ਕੇ ਉਹਨਾਂ ਦੀ ਹਮੇਸ਼ਾ ਸਹਾਇਤਾ ਕਰੋ, ਉਹਨਾਂ ਦੇ ਬੱਚਿਆਂ ਦੀ ਸਹਾਇਤਾ ਕਰੋ। ਸਾਡੇ ਪਿੰਡ ਦੇ ਬਾਬਾ ਜੀ ਦੀਆਂ ਬੇਟੀਆਂ ਸੀ ਜੀ ਪਹਿਲਾਂ, ਅਸੀਂ ਤਾਂ ਛੋਟੇ ਸੀਗੇ, ਚਲੋ ਸਾਡੇ ਅੰਕਲ ਜੀ ਸੀਗੇ ਅਮਰਜੀਤ ਸਿੰਘ ਜੀ, ਉਦੋਂ ਵੀ ਪ੍ਰਧਾਨ ਸੀ, ਹੁਣ ਵੀ ਇਹੀ ਪ੍ਰਧਾਨ ਹੈ। ਇਹਨਾਂ ਨੇ ਮੈਂ ਸਹਿਯੋਗ ਨਾਲ ਜੀ ਬੱਚਿਆਂ ਦੇ ਵਿਆਹ ਕਰੇ ਜੀ ਇਹਨਾਂ ਨੇ। ਉਸ ਤੋਂ ਬਾਅਦ ਲਾ ਲਓ ਅੱਜ ਚੱਲਿਆ ਸਾਰਾ ਗੁਰਦੁਆਰਾ ਸਾਹਿਬ ਦਾ ਕੰਮ ਹੋਇਆਗਾ, ਸਾਰਾ ਇਹਨਾਂ ਦੇ ਹੱਥੀਂ ਹੋਇਆ ਜੀ। ਗੁਰਦੁਆਰਾ ਸਾਹਿਬ ਵੀ ਬਣਿਆ ਜੀ ਜਿਹੜਾ ਪ੍ਰਧਾਨ ਜੀ ਦੀ ਇਹਨਾਂ ਦੀ ਮੌਜੂਦਗੀ 'ਚ ਹੀ ਬਣਿਆ ਜੀ ਨਵਾਂ, ਉਦੋਂ ਦੀ ਬਾਬਾ ਜੀ ਨੇ ਜੀ ਇਹੀ ਸੇਵਾ ਕਰਦੇ ਰਹੇ ਨੇ ਜੀ ਗੁਰਦੁਆਰਾ ਸਾਹਿਬ ਦੀ ਜੀ। ਮਤਲਬ ਸਾਡੇ ਮਨ ਨੂੰ ਬਹੁਤ ਸੁੱਖ ਸ਼ਾਂਤੀ ਹੈ ਜੀ ਵੀ ਅਸੀਂ ਕੋਈ ਨੇਕ ਕੰਮ ਕਰਿਆ।
ਬਿਲਕੁਲ। ਪ੍ਰਧਾਨ ਜੀ, ਆਪਾਂ ਦੇਖਦੇ ਹਾਂ ਵੀ ਲਗਾਤਾਰ ਕਈ ਵਾਰੀ ਗ੍ਰੰਥੀ ਵੀ ਪਿੰਡਾਂ 'ਚ ਰਹਿੰਦੇ ਨਹੀਂ, ਕੋਈ ਸਾਲ ਰਿਹਾ, ਛੇ ਮਹੀਨੇ ਰਿਹਾ, ਦੋ ਸਾਲ ਰਿਹਾ, ਉਹਨਾਂ ਦਾ ਤਾਲਮੇਲ ਹੀ ਨਹੀਂ ਮਿਲਦਾ। ਇਹ ਵੀ ਇੱਕ ਵੱਡੀ ਗੱਲ ਆ ਜੀ ਵੀ ਬਾਬਾ ਜੀ ਨੇ ਵੀ ਆਪਣੀ ਡਿਊਟੀ ਨਿਭਾਈ, ਪੈਂਤੀ ਸਾਲ ਲਾਏ ਤੇ ਤੁਹਾਡਾ ਤਾਲਮੇਲ ਰਿਹਾ, ਕਿੰਨੀ ਵਧੀਆ ਗੱਲ ਰਹੀ ਹੈ ਇਹ।
ਨਹੀਂ, ਬਹੁਤ ਵਧੀਆ ਗੱਲ ਰਹੀ ਹੈ ਜੀ। ਹੁਣ ਦੇਖ ਲਓ, ਅਸੀਂ ਗੁਰਦੁਆਰਾ ਸਾਹਿਬ ਬਣਾਇਆ ਜੀ, ਉੱਨੀ ਸੌ ਬਾਨਵੇਂ 'ਚ ਤਿਆਰ ਕੀਤਾ ਸੀਗਾ ਜੀ। ਉਦੋਂ ਵੀ ਗ੍ਰੰਥੀ ਬਾਬਾ ਜੀ ਸੀਗੇ ਜੀ, ਚੋਖਾ ਸਿੰਘ ਜੀ, ਅਤੇ ਬੜਾ ਇਹਨਾਂ ਨੇ ਸਹਿਯੋਗ ਦਿੱਤਾ ਜੀ, ਨਗਰ ਨੇ ਬੜਾ ਸਹਿਯੋਗ ਦਿੱਤਾ ਜੀ।
ਠੀਕ ਹੈ,
ਅਤੇ ਸਮਝ ਲਓ ਸਾਰਾ ਪੈਸਾ ਇਕੱਠਾ ਹੋਇਆ ਜੀ ਉਦੋਂ ਵੀ, ਐਨ ਆਰ ਆਈਆਂ ਭਰਾਵਾਂ ਨੇ ਭੇਜਿਆ, ਪਿੰਡ 'ਚੋਂ ਬਹੁਤ ਪੈਸਾ ਇਕੱਠਾ ਹੋਇਆ ਉਦੋਂ। ਉਦੋਂ ਫਿਰ ਨਵਾਂ ਨਵਾਂ ਗੁਰਦੁਆਰਾ ਸਾਹਿਬ ਬਣਾਇਆ ਸੀ ਤੁਸੀਂ, ਉੱਨੀ ਸੌ ਬਾਨਵੇਂ 'ਚ ਤਿਆਰ ਕੀਤਾ ਸੀ ਹੁਣ।
ਬਾਕੀ ਬਾਕੀ ਹੁਣ ਤੁਸੀਂ ਬਾਬਾ ਜੀ ਦਾ ਘਰ ਬਣਾਇਆ, ਕੀ ਸੁਨੇਹਾ ਦਵੋਗੇ ਜਿੰਨੇ ਵੀ ਸੁਣ ਰਹੇ ਨੇ ਆਪਣੀ ਗੱਲਬਾਤ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਆਹੀ ਸੁਨੇਹਾ ਦੇਵਾਂਗੇ ਵੀ ਨਗਰ ਜਿਹੜੇ ਬਾ- ਹੋਰ ਪਿੰਡਾਂ ਵਾਲੇ ਨੇ ਜੀ, ਉਹਨਾਂ ਨੂੰ ਵੀ ਬਾਬਾ ਜੀ ਵਾਸਤੇ ਕੁਛ ਨਾ ਕੁਛ ਕਰਨਾ ਚਾਹੀਦਾ ਜੀ। ਵੀ ਐਂ ਨਾ ਹੋਵੇ ਵੀ ਇੱਕ ਗ੍ਰੰਥੀ ਸਾਹਿਬ ਰੱਖ ਲਿਆ ਜੀ, ਉਹਨਾਂ ਦਾ ਮਤਲਬ ਕਿ ਆਪਾਂ ਪੂਰਾ ਮਾਨ ਤਾਨ ਨਾ ਕਰੀਏ ਜੀ, ਉਹਨਾਂ ਨੂੰ ਪੂਰਾ ਮਾਨ ਤਾਨ ਕਰਨਾ ਚਾਹੀਦਾ। ਸਾਡਾ ਤਾਂ ਆਹੀ ਸੁਨੇਹਾ ਜੀ ਸਾਰੇ ਨੂੰ। ਹਾਂਜੀ।
ਬਿਲਕੁਲ ਜੀ। ਸੋ ਪਿੰਡ ਦੇਹ ਕਲਾਂ ਚ ਪਹੁੰਚੇ ਸੀ, ਤੁਹਾਨੂੰ ਗੱਲਬਾਤ ਤੁਹਾਨੂੰ ਸਾਰੀ ਸੁਣਾਈ ਆ ਕਿ ਕਿਸ ਤਰੀਕੇ ਨਾਲ ਗ੍ਰੰਥੀ ਸਿੰਘ ਦੀ ਰਿਟਾਇਰਮੈਂਟ ਕੀਤੀ ਗਈ, ਉਸ ਤੋਂ ਬਾਅਦ ਉਹਨਾਂ ਨੂੰ ਘਰ ਦੀਆਂ ਚਾਬੀਆਂ ਫੜਾਈਆਂ ਗਈਆਂ ਨੇ, ਘਰ ਕੰਪਲੀਟ ਹੋ ਗਿਆ, ਚੌਦਾਂ ਲੱਖ ਦੇ ਵਿੱਚ ਘਰ ਬਣਾਇਆ ਗਿਆ ਪਿੰਡ ਵਾਸੀਆਂ ਦੇ ਸਹਿਯੋਗ ਨਾਲ।
ਪ੍ਰਧਾਨ ਜੀ ਨੇ ਦੱਸਿਆ, ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤੇ ਗ੍ਰਾਮ ਪੰਚਾਇਤ ਆ, ਹੋਰ ਪਿੰਡ ਵਾਸੀ ਨੇ, ਐਨ ਆਰ I ਭਰਾ ਨੇ, ਕਿਸੇ ਨੇ ਲੱਖ, ਕਿਸੇ ਨੇ ਪੰਜਾਹ ਹਜ਼ਾਰ, ਕਿਸੇ ਨੇ ਵੀਹ ਤੀਹ ਹਜ਼ਾਰ, ਐਵੇਂ ਇਕੱਠੇ ਪੈਸੇ ਕਰਕੇ ਬਾਬਾ ਜੀ ਨੂੰ ਇੱਕ ਨਵਾਂ ਘਰ ਬਣਾ ਕੇ ਦਿੱਤਾ ਹੈ। ਸੋ ਬਹੁਤ ਸ਼ਲਾਘਾਯੋਗ ਉਪਰਾਲਾ ਤੇ ਸੁਨੇਹਾ ਦਿੰਦੇ ਨੇ ਕਿ ਗ੍ਰੰਥੀ ਸਿੰਘਾਂ ਦਾ ਐਵੇਂ ਹੀ ਸਨਮਾਨ ਹੋਣਾ ਚਾਹੀਦਾ। ਕੈਮਰਾਮੈਨ ਰਾਕੇਸ਼ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, punjabi lok channel.